ਸਾਧ ਸੰਗਤ ਜੀ, ਜਦੋਂ ਦੀ ਮੈਂ ਆਪਣੇ ਹੱਥ ਦੇ ਵਿੱਚ ਆਹ ਚੀਜ਼ ਰੱਖਣੀ ਸ਼ੁਰੂ ਕਰ ਦਿੱਤੀ ਹੈ ਨਾ, ਜਦੋਂ ਦੀ ਆਪਣੇ ਕੋਲ ਆਹ ਚੀਜ਼ ਹਮੇਸ਼ਾ ਰੱਖਣੀ ਸ਼ੁਰੂ ਕਰ ਦਿੱਤੀ ਹੈ, ਸੰਗਤ ਜੀ ਤੁਸੀਂ ਸੱਚ ਕਰਕੇ ਜਾਣਿਓ, ਮੇਰੀ ਤਾਂ ਕਿਸਮਤ ਹੀ ਬਦਲ ਗਈ, ਮੇਰੇ ਤਾਂ ਭਾਗ ਹੀ ਬਦਲ ਗਏ। ਐਡੀ ਵੱਡੀ ਬਖਸ਼ਿਸ਼ ਹੋਈ ਮੇਰੇ ਉੱਤੇ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। ਮੈਂ ਕੀ ਰੱਖਣਾ ਸ਼ੁਰੂ ਕਰ ਦਿੱਤਾ ਸੀ ਅਜਿਹਾ ਜਿਹਦੇ ਨਾਲ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਐਡੀ ਵੱਡੀ ਵਰਤ ਗਈ। ਇਹ ਗੱਲਬਾਤ ਮੈਂ ਅੱਗੇ ਆਪ ਜੀ ਨਾਲ ਆਪਣੀ ਹੱਡਬੀਤੀ ਸਾਂਝੀ ਕਰੂੰਗੀ। ਉਸ ਤੋਂ ਪਹਿਲਾਂ ਇੱਕ ਸਾਖੀ ਸੁਣਾਉਂਗੀ ਅਤੇ ਉਸ ਤੋਂ ਪਹਿਲਾਂ ਆਪਾਂ ਵੀਡੀਓ ਨੂੰ ਸ਼ੁਰੂ ਕਰ ਲਈਏ, ਆਪਣੀ ਰਸਨਾ ਨੂੰ ਪਵਿੱਤਰ ਕਰ ਲਈਏ। ਤੁਸੀਂ ਵੀ ਸਾਰੇ ਮੇਰੇ ਨਾਲ ਰਲ ਕੇ ਬੋਲੋ, ਹੱਥ ਜੋੜ ਕੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਤੁਸੀਂ ਵੀ ਆਪਣੀ ਰਸਨਾ ਨੂੰ ਪਵਿੱਤਰ ਕਰ ਲਓ ਤਾਂ ਜੋ ਆਪ ਉੱਤੇ ਵੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਜਾਵੇ, ਮਿਹਰਬਾਨ ਹੋ ਜਾਣ, ਤੁਹਾਡੇ ਵੀ ਘਰ ਦੇ ਸਾਰੇ ਦੁੱਖ ਕਲੇਸ਼ ਮਿਟ ਜਾਣ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਬਹੁਤ ਹੀ ਮਹੱਤਵਪੂਰਨ ਹੈ ਜੀ। ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਿਓ। ਤੁਹਾਡੀ ਜ਼ਿੰਦਗੀ ਦੇ ਕੰਮ ਆਉਣ ਵਾਲੀਆਂ ਇਹਦੇ ਵਿੱਚ ਆਪ ਜੀ ਨਾਲ ਗੱਲਾਂ ਸਾਂਝੀਆਂ ਕਰਾਂਗੇ, ਇਸ ਕਰਕੇ ਵੀਡੀਓ ਨੂੰ ਸਕਿੱਪ ਨਾ ਕਰਿਓ। ਟਾਈਮ ਵੇਸਟ ਕੀਤੇ ਬਿਨਾਂ ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲਾਂ ਆਪ ਜੀ ਨਾਲ ਇਹ ਸਾਖੀ ਸਾਂਝੀ ਕਰਦੇ ਹਾਂ। ਇਹ ਗੱਲ ਹੈ ਜੀ ਜਦੋਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਚੋਲੇ ਦੇ ਵਿੱਚ ਸੀ, ਜਦੋਂ ਇਸ ਸੰਸਾਰ ਦੇ ਵਿੱਚ ਚੋਲੇ ਦੇ ਵਿੱਚ ਸੀ, ਉਸ ਵੇਲੇ ਦੀ, ਉਸ ਸਮੇਂ ਦੀ ਗੱਲ ਹੈ। ਸੰਤ ਮਹਾਂਪੁਰਸ਼ ਜੀ ਦੱਸਦੇ ਨੇ, ਉਹਨਾਂ ਦੇ ਕੋਲ ਇੱਕ ਬੜੀ ਹੀ ਵੈਰਾਗਮਈ ਰੂਹ ਮਿਲਣ ਆਈ। 15 ਕੁ 16 ਕੁ ਸਾਲ ਦੀ ਬੱਚੀ, ਬੜਾ ਹੀ ਉਸਦੇ ਅੰਦਰ ਵੈਰਾਗ, ਸੱਚੇ ਪਾਤਸ਼ਾਹ ਜੀ ਨੂੰ ਮਿਲਣ ਆਈ। ਕਹਿਣ ਲੱਗੀ, ਸੱਚੇ ਪਾਤਸ਼ਾਹ ਜੀ ਮੇਰੇ ਉੱਤੇ ਕਿਰਪਾ ਕਰੋ, ਮਿਹਰ ਕਰੋ। ਜਦੋਂ ਸੱਚੇ ਪਾਤਸ਼ਾਹ ਜੀ ਦੇ ਕੋਲ ਉਹ ਬੱਚੀ ਗਈ ਤਾਂ ਸੱਚੇ ਪਾਤਸ਼ਾਹ ਕਹਿੰਦੇ, ਦੱਸੋ ਬੱਚੀ, ਤੁਸੀਂ ਕੀ ਮੰਗਣ ਆਏ ਹੋ, ਕੀ ਤਕਲੀਫ ਹੈ, ਕੀ ਤੁਹਾਡੀ ਅਰਦਾਸ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬੱਚੀ ਕਹਿਣ ਲੱਗੀ, ਬੱਚੀ ਦੇ ਅੱਖਾਂ ਦੇ ਵਿੱਚ ਇੰਨਾ ਵੈਰਾਗ, ਪਤਾ ਨਹੀਂ ਕੋਈ ਪਿਛਲੀ ਰੂਹ ਹੀ ਸੀ ਗੁਰੂ ਮਹਾਰਾਜ ਜੀ ਨਾਲ ਚੱਲਦੀ ਆ ਰਹੀ, ਜਿਹੜਾ ਕੋਈ ਵਿਛੋੜਾ ਹੋਇਆ ਹੋਇਆ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਕੋਈ ਪਿਛਲੀ ਰੂਹ ਹੈ ਜਿਸ ਦਾ ਵਿਛੋੜਾ ਇਸ ਦੇ ਵਿੱਚ ਹੈ। ਗੁਰੂ ਪਾਤਸ਼ਾਹ ਦਾ ਫੇਰ ਉਸ ਦਾ ਮਿਲਾਪ ਚਾਹੁੰਦੀ ਹੈ। ਗੁਰੂ ਪਾਤਸ਼ਾਹ ਜੀ ਅੱਗੇ ਉਹ ਰੋਣਾ ਸ਼ੁਰੂ ਕਰ ਦਿੱਤਾ। ਉਸਨੇ ਇਤਨਾ ਵੈਰਾਗ ਕੀਤਾ। ਤੁਸੀਂ ਸੱਚ ਕਰਕੇ ਜਾਣਿਓ, ਮਹਾਂਪੁਰਸ਼ ਜੀ ਕਹਿੰਦੇ, ਬੱਚੀ ਇੰਨੀ ਰੋਂਦੀ ਰੋਂਦੀ ਕਹਿੰਦੇ ਉਹ ਚਰਨਾਂ ਦੇ ਵਿੱਚ ਉਸਨੇ ਆਪਣਾ ਸ਼ੀਸ਼ ਚਰਨਾਂ ਦੇ ਵਿੱਚ ਮੱਥਾ ਟੇਕ ਦਿੱਤਾ, ਕਹਿਣ ਲੱਗੀ, ਸੱਚੇ ਪਾਤਸ਼ਾਹ ਜੀ, ਮੈਨੂੰ 8 ਘੜੀਆਂ ਦਾ ਸਿਮਰਨ ਬਖਸ਼ੋ, ਮੈਂ 8 ਘੜੀਆਂ ਆਪ ਜੀ ਦੇ ਸਿਮਰਨ ਦੇ ਨਾਲ ਜੁੜੀ ਰਵਾਂ, ਏਡੀ ਵੱਡੀ ਰਹਿਮਤ ਕਰੋ। ਮੈਂ ਜੋ ਵੀ ਕੰਮਕਾਰ ਕਰਾਂ, ਮੈਂ ਕੰਮ ਕਰਦੀ ਹਾਂ ਘਰ ਦੇ ਸਾਰੇ, ਝਾੜੂ, ਕੱਪੜੇ ਧੋਂਦੀ ਹਾਂ, ਬੋਕਰ ਫੇਰਦੀ ਹਾਂ, ਸਾਰੇ ਕੰਮਕਾਰ ਕਰਦੀ ਹਾਂ, ਪਰ ਕੰਮਕਾਰ ਕਰਦੇ ਹੋਏ ਮੇਰੀ ਸੁਰਤ ਹੈ, ਮੇਰੀ ਜ਼ੁਬਾਨ ਦੇ ਵਿੱਚ ਸਿਰਫ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਹੀ ਚੱਲਦਾ ਰਹੇ। ਸੱਚੇ ਪਾਤਸ਼ਾਹ ਜੀ ਅੱਗੇ ਉਸਨੇ ਅਰਦਾਸ ਕੀਤੀ, ਦੁਨੀਆ ਦੇ ਲਈ ਤਾਂ ਮੈਂ ਕੰਮ ਕਰਦੀ ਹੋਵਾਂ, ਪਰ ਜਿਹੜਾ ਮੇਰਾ ਮਨ ਹੈ ਉਹ ਤੁਹਾਡੇ ਚਰਨਾਂ ਦੇ ਨਾਲ ਜੁੜਿਆ ਹੋਵੇ, ਵਾਹਿਗੁਰੂ ਸਿਮਰਨ ਦੇ ਨਾਲ ਜੁੜਿਆ ਹੋਵੇ। ਦੇਖੋ ਜੀ, ਕਿੱਡੀ ਵੱਡੀ ਉਸਨੇ ਰਹਿਮਤ ਸੱਚੇ ਪਾਤਸ਼ਾਹ ਜੀ ਤੋਂ ਮੰਗ ਲਈ। ਆਪਾਂ ਅਰਦਾਸ ਕਰਦੇ ਹਾਂ, ਆਪਾਂ ਅੰਮ੍ਰਿਤ ਵੇਲੇ ਅਤੇ ਸ਼ਾਮ ਵੇਲੇ ਦੋ ਪਹਿਰ ਪਾਤਸ਼ਾਹ ਜੀ ਤੋਂ ਮੰਗਦੇ ਹਾਂ ਵੀ ਸਾਨੂੰ ਦੋਵੇਂ ਟਾਈਮ ਬਾਣੀ ਬਖਸ਼ੋ ਜੀ, ਸਾਡੇ ਉੱਤੇ ਕਿਰਪਾ ਕਰੋ, ਅਸੀਂ ਵੀ ਬਾਣੀ ਦੇ ਲੜ ਲੱਗ ਜਾਈਏ। ਦੇਖੋ ਕਿੱਡਾ ਵੱਡਾ ਵੈਰਾਗ ਸੀ ਉਹਦਾ, ਸਤਿਗੁਰ ਦੇ ਨਾਲ ਕਿੰਨਾ ਪ੍ਰੇਮ ਸੀ, ਜਿਸਨੇ 8 ਘੜੀਆਂ ਦਾ ਟਾਈਮ ਮੰਗਿਆ ਸਤਿਗੁਰ ਦੇ ਚਰਨਾਂ ਦੇ ਵਿੱਚ ਰਹਿਣ ਦਾ। ਕਿੰਨਾ ਪਿਆਰ ਹੋਣਾ, ਆਪਾਂ ਵੀ ਸੋਚ ਸਕਦੇ ਹਾਂ ਵੀ ਕਿੰਨਾ ਪਿਆਰ ਹੋਣਾ ਉਸ ਰੂਹ ਦੇ ਅੰਦਰ, ਜਿਹੜਾ 8 ਘੜੀਆਂ ਉੱਠਦੇ ਬਹਿੰਦੇ, ਜਿਹੜੀ ਕਹਿੰਦੀ ਸੌਂਦੇ ਜਾਗਦੇ ਮੈਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਹੀ ਕਰਦੀ ਰਵਾਂ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਗੁਰੂ ਪਾਤਸ਼ਾਹ ਜੀ ਨੇ ਏਡੀ ਵੱਡੀ ਰਹਿਮਤ ਕੀਤੀ, ਕਿਰਪਾ ਕੀਤੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਬੱਚੀ ਜਾ, ਤੂੰ ਜਿਸ ਘਰ ਦੇ ਵਿੱਚ ਜਾਏਂਗੀ, ਤੇਰਾ ਘਰ ਵਾਲਾ ਵੀ ਬਾਣੀ ਨਾਲ ਜੁੜਿਆ ਹੋਊਗਾ, ਤੇਰਾ ਵੀ ਸਾਰਾ ਦਿਨ ਸਿਮਰਨ ਚੱਲਦਾ ਰਹੇਗਾ, ਤੇਰੇ ਘਰ ਸਿੱਖੀ ਦਾ ਬੂਟਾ ਲੱਗੇਗਾ। ਦੇਖੋ ਜੀ, ਗੁਰੂ ਪਾਤਸ਼ਾਹ ਜੀ ਨੇ ਕਿੱਡੀ ਵੱਡੀ ਰਹਿਮਤ, ਕਿੱਡੀ ਵੱਡੀ ਬਖਸ਼ਿਸ਼ ਕਰ ਦਿੱਤੀ। ਸਾਧ ਸੰਗਤ ਜੀ, ਇਹ ਤਾਂ ਆਪਾਂ ਜਾਣਦੇ ਹੀ ਹਾਂ ਵੀ ਜਿੱਥੇ ਬਾਣੀ ਹੈ ਉੱਥੇ ਨਾ ਨਸ਼ਾ, ਨਾ ਕਲੇਸ਼, ਨਾ ਦੁੱਖ, ਨਾ ਦਰਦ ਉਸ ਘਰ ਦੇ ਵਿੱਚ ਆਉਂਦੇ ਹੀ ਨਹੀਂ। ਜੇ ਆਉਂਦੇ ਹੈ ਤਾਂ ਜਿਵੇਂ ਆਪਾਂ ਜਾਣਦੇ ਹਾਂ, ਭਾਈ ਬੰਦਾ ਸਿੰਘ ਬਹਾਦਰ ਦੇ ਅੰਗ ਅੰਗ ਕੱਟੇ ਜਾਣ 'ਤੇ ਵੀ ਉਸਨੂੰ ਦਰਦ ਨਹੀਂ ਮਹਿਸੂਸ ਹੁੰਦਾ ਸੀ। ਜਿਹੜੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜੇ ਹੋਏ, ਜਿਨ੍ਹਾਂ ਦੇ ਅੰਦਰ ਬਾਣੀ ਹੈ, ਜੇ ਉਹਨਾਂ ਨੂੰ ਥੋੜ੍ਹੇ ਬਹੁਤ ਜ਼ਿੰਦਗੀ ਦੇ ਵਿੱਚ ਦਿੱਖ ਤਕਲੀਫ ਆ ਵੀ ਜਾਂਦੇ ਹੈ, ਉਹਨਾਂ ਨੂੰ ਉਹ ਕੁਛ ਨਹੀਂ ਸਮਝਦੇ, ਕਿਉਂਕਿ ਗੁਰੂ ਪਾਤਸ਼ਾਹ ਜੀ ਦੀ ਏਡੀ ਵੱਡੀ ਰਹਿਮਤ ਹੈ। ਗੁਰੂ ਪਾਤਸ਼ਾਹ ਜੀ ਤਾਂ ਆਪ ਤੱਤੀਆਂ ਤਵੀਆਂ 'ਤੇ ਬਹਿ ਕੇ ਗਏ ਨੇ, ਇੰਨੀਆਂ ਸ਼ਹਾਦਤਾਂ ਸਹਿ ਕੇ ਗਏ ਨੇ। ਉਹਨਾਂ ਨੂੰ ਜਦੋਂ ਤੱਤੀ ਤਵੀ 'ਤੇ ਕੋਈ ਤਕਲੀਫ ਨਹੀਂ ਹੋ ਸਕਦੀ, ਫਿਰ ਉਹਨਾਂ ਨੂੰ, ਉਹਨਾਂ ਦਾ ਨਾਮ ਜਪਣ ਵਾਲਿਆਂ ਨੂੰ ਤਾਂ ਫਿਰ ਦੁੱਖ ਕੋਈ ਸਤਾ ਹੀ ਨਹੀਂ ਸਕਦਾ। ਇਸ ਕਰਕੇ ਇਸ ਕਰਕੇ ਬਾਣੀ ਦੇ ਵਿੱਚ ਬਹੁਤ ਪਾਵਰ ਹੈ, ਸ਼ਕਤੀ ਹੈ। ਜਿਹੜੇ ਦੁੱਖ ਤਕਲੀਫ ਆਉਂਦੇ ਆ, ਫਿਰ ਆਪਾਂ ਨੂੰ ਉਹ ਮਹਿਸੂਸ ਹੀ ਨਹੀਂ ਹੁੰਦੇ, ਕਿਉਂਕਿ ਗੁਰੂ ਪਾਤਸ਼ਾਹ ਦੇ ਐਡੀ ਵੱਡੀ ਰਹਿਮਤ ਹੋ ਜਾਂਦੀ, ਐਡੀ ਵੱਡੀ ਕਿਰਪਾ ਹੋ ਜਾਂਦੀ ਹੈ। ਸਾਧ ਸੰਗਤ ਜੀ, ਇੱਕ ਅਰਦਾਸ, ਇੱਕ ਬੇਨਤੀ ਆਪ ਜੀ ਨਾਲ ਕਰਾਂਗੇ। ਆਪਾਂ ਅੰਮ੍ਰਿਤ ਵੇਲੇ ਬਾਣੀ ਮੰਗਦੇ ਹਾਂ ਤਾਂ ਰਹਿਰਾਸ ਵੇਲੇ ਆਪਾਂ ਪਾਠ ਕਰਦੇ ਹਾਂ। ਆਪਾਂ ਦੋ ਹੀ ਸਮੇਂ ਪਰਮਾਤਮਾ ਅੱਗੋਂ ਅੱਗੋਂ ਬਾਣੀ ਮੰਗਦੇ ਹਾਂ, ਸੱਚੇ ਪਾਤਸ਼ਾਹ ਦੋ ਵੇਲਿਆਂ ਦਾ ਸਾਨੂੰ ਸਿਮਰਨ ਬਖਸ਼ੋ। ਪਰ ਮੈਂ ਆਪ ਜੀ ਅੱਗੇ ਅਰਦਾਸ ਕਰਾਂਗੀ ਵੀ ਆਪਾਂ ਉੱਠਦੇ ਬਹਿੰਦੇ ਆਪਣੇ ਸੁਰਤ ਦੇ ਵਿੱਚ ਆਪਾਂ ਹੋਰ ਵੀ ਕੁਛ ਕੰਮਕਾਰ ਕਰਦੇ ਚੱਲਦਾ ਹੀ ਰਹਿੰਦਾ ਹੈ। ਜੇ ਆਪਾਂ ਇੱਕ ਨਿਯਮ ਬਣਾ ਲਈਏ ਵੀ ਆਪਾਂ ਸਿਮਰਨ ਹੀ ਕਰਨਾ ਹੈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਹੀ ਕਰਨਾ ਹੈ, ਅਤੇ ਆਪਣੀ ਜ਼ਿੰਦਗੀ ਹੀ ਬਦਲ ਜਾਵੇਗੀ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਨੇ ਮੇਰੀ ਜ਼ਿੰਦਗੀ ਬਦਲੀ ਹੈ। ਜਦੋਂ ਦਾ ਮੈਂ ਇਹ ਕਥਾ ਕੀਰਤਨ ਸੁਣਿਆ ਸੀ, ਇਹ ਗੱਲ ਸੁਣੀ ਸੀ 4-5 ਸਾਲ ਪਹਿਲਾਂ, ਇਹ ਕਥਾ ਦੇ ਵਿੱਚ ਮੈਂ ਇਹ ਗੱਲ ਸੁਣੀ ਸੀ ਜਦੋਂ ਬਾਬਾ ਜੀ ਤੋਂ, ਅਤੇ ਜਦੋਂ ਦਾ ਮੈਂ ਇਹ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਝਾੜੂ ਲਾਉਂਦੀ ਹਾਂ, ਪੋਚਾ ਲਾਉਂਦੀ, ਭਾਂਡੇ ਮਾਂਜਦੀ ਹਾਂ, ਅਤੇ ਮੇਰੇ ਮਨ ਅੰਦਰ ਮੈਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੀ ਰਹਿੰਦੀ ਹਾਂ। ਤੁਸੀਂ ਯਕੀਨ ਨਹੀਂ ਕੀਤਾ ਹੋਊਗਾ, ਮੇਰੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਇੰਨੇ ਬਦਲਾਵ ਹੋਏ, ਇੰਨਾ ਕੁਛ ਵਧੀਆ ਹੋਇਆ, ਮੈਂ ਆਪ ਜੀ ਨਾਲ ਸਾਂਝੀਆਂ ਨਹੀਂ ਕਰ ਸਕਦੀ, ਕਿਉਂਕਿ ਕਿਰਪਾ ਬਹੁਤ ਹੁੰਦੀ ਹੈ। ਕਹਿੰਦੇ ਹੈ ਗੁਰੂ ਪਾਤਸ਼ਾਹ ਦੇ ਕੀਤਾ ਹੋਇਆ ਵਾਹਿਗੁਰੂ ਦਾ ਸਿਮਰਨ ਕਿਸੇ ਨੂੰ ਦੱਸਣਾ ਨਹੀਂ ਚਾਹੀਦਾ। ਇਸ ਕਰਕੇ ਆਪ ਜੀ ਨਾਲ ਸਾਰੇ ਤਾਂ ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਇਸ ਦੱਸਣ ਦਾ ਹੁਕਮ ਨਹੀਂ ਕੀਤਾ। ਉਹੀ ਦੱਸ ਸਕਦੇ ਜਿਹੜੀਆਂ ਰੂਹਾਂ, ਰੱਬੀ ਰੂਹਾਂ ਹੈ, ਜਿਨ੍ਹਾਂ ਨੇ ਬਹੁਤ ਜ਼ਿਆਦਾ ਤਪ ਸਿਮਰਨ ਕੀਤਾ ਹੈ, ਉਹਨਾਂ ਕੋਲ ਪਾਵਰ ਹੁੰਦੀ, ਸ਼ਕਤੀ ਹੁੰਦੀ ਹੈ। ਆਪਾਂ ਤਾਂ ਤਿਲਕ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਤਿਲਕ ਹੀ ਹੈ, ਆਪਣੇ ਆਪ ਨੂੰ ਇੱਕ ਜ਼ੀਰੋ ਛਿੰਨੂ ਦੇ ਸਮਾਨ ਸਮਝਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਹੋ ਤਾਂ ਉੱਠਦੇ ਬਹਿੰਦੇ ਕੰਮਕਾਰ ਕਰਦੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਦੇਖੋ, ਤੁਹਾਡੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਖੁਦ ਬਦਲਾਵ ਮਹਿਸੂਸ ਹੋਣੇ ਸ਼ੁਰੂ ਹੋ ਜਾਣਗੇ। ਇਹ ਸੀ ਜੀ ਆਪਣੇ ਅੱਜ ਦੇ ਵਿਚਾਰ। ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਜੀ।